10000 ਦੇ ਬੂਟਾਂ ਨਾਲ ਭਰਿਆ ਬੋਰਾ ਚੁੱਕ ਕੇ ਹੋ ਗਏ ਮੋਟਰਸਾਈਕਲ ਸਵਾਰ ਫਰਾਰ ਪੀਸੀਆਰ ਮੁਲਾਜ਼ਮਾਂ ਦੇ ਸਾਹਮਣੇ ਸ਼ੋਰੂਮ ਦੇ ਵਿੱਚ ਉਹ ਹੋ ਗਈ ਵੱਡੀ ਚੋਰੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚੋਰੀਆਂ ਤੇ ਲੁੱਟਖੋਹਾਂ ਦੀਆਂ ਘਟਨਾਵਾਂ ਆਮ ਹੀ ਸੁਣਨ ਨੂੰ ਮਿਲਦੀਆਂ ਹਨ ਜਿਨ੍ਹਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ ਜਿਸ ਸਬੰਧੀ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਕੰਪਲੇਂਟਾਂ ਤਾਂ ਆਉਂਦੀਆਂ ਹਨ ਪਰ ਇਹਨਾਂ ਉੱਤੇ ਅਜੇ ਤੱਕ ਠੱਲ ਨਹੀਂ ਪਾਈ ਜਾ ਸਕੀ ਹੈ ਤੇ ਤਾਜ਼ਾ ਮਾਮਲਾ ਗੁਰਦਾਸਪੁਰ ਦੇ ਕਾਨੂੰਮਾਨ ਚੌਂਕ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਸਰਦਾਰ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦਾ ਹੈ ਅਤੇ ਇੱਕ ਰੈਡੀਮੇਡ ਸ਼ੋਰੂਮ ਦੇ ਬਾਹਰੋਂ ਪੀਸੀਆਰ ਮੁਲਾਜ਼ਮਾਂ ਦੇ ਸਾਹਮਣੇ ਖੜੇ ਹੁੰਦਿਆਂ ਵੀ ਬ੍ਰਾਂਡਡ ਜੁੱਤੀਆਂ ਨਾਲ ਭਰਿਆ ਇੱਕ ਬੋਰਾ ਚੁੱਕ ਕੇ ਫਰਾਰ ਹੋ ਜਾਂਦਾ ਹੈ ਅਤੇ ਸ਼ੋਰੂਮ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਦੀ ਸਾਰੀ ਘਟਨਾ ਕੈਦ ਹੋ ਜਾਂਦੀ ਹੈ ਸ਼ੋਰੂਮ ਦੇ ਮਾਲਕ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਕਿ ਹਾਲਾਂਕਿ ਸਾਡੀ ਦੁਕਾਨ ਦੇ ਸ਼ੋਰੂਮ ਦੇ ਬਿਲਕੁਲ ਸਾਹਮਣੇ ਹੀ ਪੀਸੀਆਰ ਦੀ ਗੱਡੀ ਖੜੀ ਸੀ ਪਰ ਚੋਰੀ ਕਰਨ ਵਾਲਿਆਂ ਨੇ ਇਸ ਚੀਜ਼ ਦਾ ਵੀ ਧਰ ਨਹੀਂ ਮੰਨਿਆ ਅਤੇ ਚੋਰੀ ਹੋਣ ਤੋਂ ਬਾਅਦ ਵੀ ਕੋਈ ਵੀ ਮੁਲਾਜ਼ਮ ਨੇ ਕਿਸੇ ਵੀ ਮੁਲਾਜ਼ਮ ਨੇ ਆਖ ਕੇ ਅਜੇ ਤੱਕ ਸਾਡੀ ਸਾਰ ਨਹੀਂ ਲਈ ਸਾਨੂੰ ਪੁਲਿਸ ਨੂੰ ਫੋਨ ਕਰਕੇ ਇਸ ਸਬੰਧੀ ਸੂਚਿਤ ਕਰਨਾ ਪਿਆ ਅਜੇ ਤੱਕ ਕਿਸੇ ਕੋਈ ਵੀ ਜਾਣਕਾਰੀ ਨਹੀਂ ਮਿਲ ਪਾਈ ਇਸ ਚੋਰ ਦੇ ਬਾਰੇ ਪਰ ਪੁਲਿਸ ਨੇ ਇਹ ਵਿਸ਼ਵਾਸ ਤੋ ਆਇਆ ਹੈ ਕਿ ਉਹ ਜਲਦੀ ਤੋਂ ਜਲਦੀ ਇਸ ਸਬੰਧੀ ਮਾਮਲੇ ਦੀ ਜਾਂਚ ਸ਼ੁਰੂ ਕਰਕੇ ਕਾਰਵਾਈ ਕਰਨ ਪਾਜੀ ਮੇਰਾ ਨਾਮ ਹੈ ਕਰਨ ਪਾਜੀ ਮੇਰੀ ਸ਼ਾਪ ਦਾ ਨਾਮ ਹੈ ਪੰਕ ਗਾਰਮੈਂਟਸ ਕਨਵਨ ਚੌਂਗਦੇ ਪਾਜੀ ਸ਼ਾਪਾ ਵਾਲੀ ਤੇ ਪਾਜੀ ਕੱਲ ਨੂੰ ਇੱਕ ਲੜਕਾ ਆਇਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਪਾਜੀ ਤੁਹਾਨੂੰ ਪਤਾ ਸ਼ਾਪ ਦੇ ਦੇਖ ਲਓ ਹੁਣ ਵੀ ਰਾਸ਼ਾ ਕਸਟਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ਾਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਇਹ ਮੁੰਡੇ ਨੇ ਨਾ ਭਾਈ ਉਸ ਚੀਜ਼ ਦਾ ਫਾਇਦਾ ਲਿਆ ਜਦੋਂ ਦੇਖਿਆ ਕਿ ਅੰਦਰ ਕਸ਼ਮੀਰ ਦਾ ਰਾਸ਼ੀਆ ਬੰਦਾ ਬਿਜ਼ੀ ਆ ਬਾਹਰ ਉਹ ਬਈ ਉਹ ਨਹੀਂ ਸ਼ੂਜ਼ਾ ਨਾਗਾ ਆ ਪਰਸੋ ਭਾਈ ਉਹ ਰਿਬਲਟੀ ਆਈ ਸੀਗਾ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਈ ਪੂਰਾ ਪੂਰਾ ਨੱਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਇਹ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨੱਗ ਵੀ ਸਹੀ ਕੀਤਾ ਆ ਬਾਈਕ ਤੇ ਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀ ਹੈਗਾ ਮਤਲਬ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਇੱਜਾਂ ਦੇ ਨਗਰ ਵਿੱਚ ਕੀ ਹੈਗਾ ਸਾਰਾ ਭਾਈ ਸ਼ੂਜ਼ ਸੀਗਾ ਸਾਰਾ ਇੰਪੋਰਟੈਂਟ ਸ਼ੂਜ਼ ਸੀਗਾ ਕਿੰਨੇ ਦਾ ਨਕਸਾ ਹੋ ਰਿਹਾ ਕੋਟੇ ਨੇਰ ਬੋਰਡ ਪੰਜਾਬ ਚੌਂਡਾ ਦੇ ਕਰੀਬ ਸੀਗਾ ਭਾਜੀ ਪੰਜਾਬ 1055 ਦੇ ਕਰੀਬ ਕਿੰਨੇ ਵੀ ਦੀ ਘਟਨਾ ਹੈਗੀ ਸਰ ਕੋਈ 7.5 ਤੋਂ 8 ਦੇ ਵਿੱਚ ਵਿੱਚ ਭਾਜੀ ਉਹ ਸੀਸੀਟੀਵੀ 'ਚ ਆਇਆ ਬੰਦਾ ਬਿਲਕੁਲ ਭਾਜੀ ਸੀਸੀਟੀਵੀ ਭਾਜੀ ਰਾਤ ਦੇ ਆਪਾਂ ਪੁਲਿਸ ਨਾਲ ਜਮ ਗਏ ਸੀਗਾ ਰਤੀ ਥਾਣੇ ਸਿਟੀ ਥਾਣੇ ਤੇ ਰਿਪੋਰਟ ਲਿ ਤੇ ਭਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ 1 ਵਜ ਗਿਆ ਸਾਡੇ ਕੋ ਕੋਈ ਵੀ ਹਜੇ ਤੱਕ ਪੁਲਿਸ ਨੂੰ ਲੈਣ ਨਹੀਂ ਆਇਆ ਪੁੱਛ ਲਈ ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡਾ ਟਰਾਜੇਡੀ ਹੋਈ ਪੁਲਿਸ ਨਾਲ ਜਮੀ ਖੜੀ ਸੀ ਗਏ ਬਿਲਕੁਲ ਭਾਜੀ ਪੀਸੀਆਰ ਵਾਲੇ ਖੜੇ ਸੀ ਗਏ ਸੀਸੀਟੀਵੀ ਤੇ ਰਿਕਾਰਡ ਆ ਸੀਸੀਟੀਵੀ ਰਿਕਾਰਡ ਆ ਇਹ ਚੀਜ਼ ਕੀ ਕਹਿਣਾ ਚਾਹਦੇ ਹੋ ਭਾਈ ਇਹ ਚੀਜ਼ ਅਸੀਂ ਕਹੀ ਕਿ ਕਹਿਣਾ ਕਿਵੇਂ ਚਾਹਵਾਂਗੇ ਕਿ ਮਤਲਬ ਸਾਡ ਨੂੰ ਇਨਸਾਫ ਦਿੱਤਾ ਜਾਏ ਜਿਹੜਾ ਵੀ ਜੋ ਅੱਜ ਦਾ ਮਤਲਬ ਵਾਰਦਾਤਾ ਹੋ ਰਹੀਆਂ ਆਏ ਦੇ ਨਹੀਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਚਾਹੀਦਾ ਹੈ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ